ਦੇਖ, ਮੈਂ ਤੇਰੇ ਘਰ ਕੋਲੇ ਆ ਕੇ ਮਰਨ ਲੱਗਾ, ਹੁਣ ਤੈਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰੂਗਾ। ਇਹ ਕਹਿ ਕੇ ਮੁੰਡੇ ਨੇ ਜ਼ਹਿਰੀਲੀ ਚੀਜ਼ ਖਾ ਲਈ ਤੇ ਉੱਥੇ ਹੀ ਡਿੱਗ ਪਿਆ। ਕੁਝ ਕੁ ਮਿੰਟ ਤੜਫਣ ਤੋਂ ਬਾਅਦ ਉਸ ਮੁੰਡੇ ਦੀ ਮੌਤ ਹੋ ਗਈ। ਪੁਲਿਸ ਆਈ, ਪੁਲਿਸ ਨੇ ਉਸ ਮੁੰਡੇ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਤੇ ਪੋਸਟਮਾਰਟਮ ਵਾਸਤੇ ਭੇਜ ਦਿੱਤਾ। 25 ਕੁ ਸਾਲਾਂ ਦਾ ਇਹ ਨੌਜਵਾਨ, ਜਿਹਦਾ ਨਾਂ ਕਾਰਤਿਕ ਦੱਸਿਆ ਜਾ ਰਿਹਾ। ਕਾਰਤਿਕ ਇੱਕ ਨਾਬਾਲਗ ਬੱਚੀ ਨੂੰ ਇੱਕ ਤਰਫਾ ਪਿਆਰ ਕਰਦਾ ਸੀ, ਇੱਕ ਤਰਫਾ ਮੁਹੱਬਤ ਦਾ ਇਹ ਮਾਮਲਾ ਸੀ। ਕੁੜੀ ਨੂੰ ਵਾਰ-ਵਾਰ ਇਹ ਮੁੰਡਾ ਪ੍ਰਪੋਜ਼ ਕਰਦਾ ਸੀ, ਪਰ ਕੁੜੀ ਇਸ ਮੁੰਡੇ ਨੂੰ ਲਗਾਤਾਰ ਇਨਕਾਰ ਕਰਦੀ ਆ ਰਹੀ ਸੀ। ਕੁੜੀ ਦੇ ਘਰਦਿਆਂ ਨੇ 2024 ਦੇ ਵਿੱਚ ਇਸ ਮੁੰਡੇ ਦੇ ਉੱਪਰ FIR ਦਰਜ ਕਰਵਾਈ ਸੀ, ਕਿਉਂਕਿ ਕੁੜੀ ਜਦੋਂ ਰਾਸਤੇ ਦੇ ਵਿੱਚ ਸਕੂਲ ਜਾਂਦੀ ਸੀ ਤਾਂ ਇਹ ਮੁੰਡਾ ਰਾਸਤੇ ਦੇ ਵਿੱਚ ਆ ਕੇ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਉਹਨੂੰ ਰੋਕਦਾ ਸੀ ਤੇ ਕਹਿੰਦਾ ਸੀ ਕਿ ਮੈਂ ਤੈਨੂੰ ਪਿਆਰ ਕਰਦਾ। ਪਰ ਕੁੜੀ ਨਾਬਾਲਗ ਸੀ, ਡਰਦੀ ਵੀ ਸੀ ਤੇ ਉਹਨੂੰ ਸ਼ਾਇਦ ਉਹ ਪਸੰਦ ਵੀ ਨਾ ਹੋਵੇ, ਉਹ ਉਹਨੂੰ ਇਨਕਾਰ ਕਰਦੀ ਸੀ। ਫਿਰ ਇਹੀ ਗੱਲ ਜਾ ਕੇ ਉਹ ਆਪਦੇ ਮਾਪਿਆਂ ਨੂੰ ਦੱਸ ਦਿੰਦੀ ਆ। ਮਾਪੇ ਮੁੰਡੇ ਨੂੰ ਰੋਕਦੇ ਆ, FIR ਦਰਜ ਕਰਵਾਉਂਦੇ ਆ, ਮੁੰਡੇ ਨੂੰ ਅਰੈਸਟ ਕਰ ਲਿਆ ਜਾਂਦਾ। ਕੁਝ ਟਾਈਮ ਮੁੰਡਾ ਜੇਲ੍ਹ ਦੇ ਵਿੱਚ ਵੀ ਰਹਿੰਦਾ, ਪਰ ਫੇਰ ਪੁਲਿਸ ਵੱਲੋਂ ਛੱਡ ਦਿੱਤਾ ਜਾਂਦਾ, ਸ਼ਾਇਦ ਜ਼ਮਾਨਤ ਤੇ ਬਾਹਰ ਆਇਆ। ਪਰ ਮੁੰਡਾ ਜਿਹੜਾ ਉਹ ਲਗਾਤਾਰ ਕੁੜੀ ਦਾ ਪਿੱਛਾ ਕਰ ਰਿਹਾ ਸੀ। ਹੁਣ ਕਾਫੀ ਮਹੀਨਿਆਂ ਤੋਂ ਇਹੀ ਸਿਲਸਿਲਾ ਚੱਲਿਆ ਆ ਰਿਹਾ ਸੀ ਤੇ ਆਖਰਕਾਰ ਕਾਰਤਿਕ ਨੇ ਇਸ ਇੱਕ ਤਰਫੇ ਪਿਆਰ ਦਾ ਅੰਤ ਇਹ ਕੀਤਾ ਕਿ ਉਹਨੇ ਆਪਣੇ ਘਰ ਤੋਂ 111 ਕਿਲੋਮੀਟਰ ਦੂਰ ਆ ਕੇ, ਇਹ ਕੁੜੀ ਗੋਰਖਪੁਰ ਵਿੱਚ ਰਹਿੰਦੀ ਸੀ ਤੇ ਮੁੰਡਾ ਬਾਲੀਆ ਦੇ ਵਿੱਚ ਰਹਿੰਦਾ ਸੀ, ਬਲੀਆ ਉੱਥੋਂ ਦਾ ਹੀ ਇਲਾਕਾ, ਉੱਥੇ ਮੁੰਡਾ ਰਹਿੰਦਾ ਸੀ ਤੇ ਆਪਦੇ ਘਰ ਤੋਂ 111 ਕਿਲੋਮੀਟਰ ਦੂਰ ਇਹ ਮੁੰਡਾ ਆਇਆ। ਕੁੜੀ ਦੇ ਘਰ ਦੇ ਸਾਹਮਣੇ ਆ ਕੇ ਇਹ ਮੁੰਡਾ ਕੋਈ ਜ਼ਹਿਰੀਲੀ ਚੀਜ਼ ਨਿਗਲ ਲੈਂਦਾ ਤੇ ਉੱਥੇ ਹੀ ਦਮ ਤੋੜ ਦਿੰਦਾ। ਦੱਸਿਆ ਜਾ ਰਿਹਾ ਕਿ ਮੁੰਡਾ ਵੀ ਪਹਿਲਾਂ ਇੱਥੇ ਪੜ੍ਹਨ ਵਾਸਤੇ ਆਇਆ ਹੋਇਆ ਸੀ, ਉੱਥੇ ਹੀ ਇਹਨੂੰ ਇਹ ਕੁੜੀ ਦਿਖਾਈ ਦਿੰਦੀ ਆ, ਜਿਹਦੇ ਨਾਲ ਇਹ ਲਗਾਤਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਇਹ ਵੀ ਦੱਸਿਆ ਜਾ ਰਿਹਾ ਕਿ ਕਿਤੋਂ ਇਸ ਕੁੜੀ ਦੀਆਂ ਤਸਵੀਰਾਂ ਇਸ ਮੁੰਡੇ ਨੂੰ ਮਿਲੀਆਂ ਸੀ, ਤਾਂ ਇਹਨੇ ਇੱਕ ਵਾਰ ਸੋਸ਼ਲ ਮੀਡੀਆ ਦੇ ਉੱਪਰ ਵੀ ਇਹ ਕੁੜੀ ਦੀਆਂ ਜਿਹੜੀਆਂ ਤਸਵੀਰਾਂ ਸੀ ਉਹ ਵਾਇਰਲ ਕਰ ਦਿੱਤੀਆਂ ਸੀ। ਤਾਂ ਉਦੋਂ ਘਰ ਦੇ ਗੁੱਸੇ ਦੇ ਵਿੱਚ ਆਏ ਸੀ ਤੇ ਮੁੰਡੇ ਦੇ ਉੱਪਰ FIR ਦਰਜ ਕਰਵਾਈ ਸੀ। ਹੁਣ ਲਗਾਤਾਰ ਲੰਬੇ ਸਮੇਂ ਤੋਂ ਇਹੀ ਸਿਲਸਿਲਾ ਚੱਲਦਾ ਆ ਰਿਹਾ ਸੀ ਤੇ ਆਖਰ ਕਾਰਤਿਕ ਦਾ ਇੱਕ ਤਰਫਾ ਪਿਆਰ ਉਹਦੀ ਮੌਤ ਦੇ ਨਾਲ ਖਤਮ ਹੋਇਆ। ਬੇਹੱਦ ਦੁਖਦਾਇਕ ਘਟਨਾ ਵੀ ਆ, ਪਰ ਇਹ ਸਮਝਣ ਵਾਲੀ ਵੀ ਆ ਕਿ ਜੇਕਰ ਤੁਸੀਂ ਕਿਸੇ ਨਾਲ ਪਿਆਰ ਕਰਨ ਦਾ ਦਾਅਵਾ ਕਰਦੇ ਹੋ ਤਾਂ ਇਹਦਾ ਮਤਲਬ ਇਹੀ ਨਹੀਂ ਹੁੰਦਾ ਕਿ ਜਿਹੜਾ ਸਾਹਮਣੇ ਵਾਲਾ ਵਿਅਕਤੀ ਆ, ਜਿਹਨੂੰ ਅਸੀਂ ਪਿਆਰ ਕਹਿੰਦੇ ਆ ਕਿ ਅਸੀਂ ਤੈਨੂੰ ਪਿਆਰ ਕਰਦੇ ਆ, ਉਹ ਵੀ ਸਾਨੂੰ ਪਿਆਰ ਕਰੇ। ਪਿਆਰ ਦਾ ਮਤਲਬ ਹੀ ਕੁਰਬਾਨੀ ਆ, ਪਿਆਰ ਦਾ ਨਾਂ ਹੀ ਕੁਰਬਾਨੀ ਆ। ਜੇਕਰ ਤੁਸੀਂ ਕਿਸੇ ਨੂੰ ਪਿਆਰ ਕਰਨ ਦਾ ਦਾਅਵਾ ਕਰਦੇ ਹੋ ਤਾਂ ਅਗਲਾ ਤੁਹਾਨੂੰ ਸਵੀਕਾਰ ਨਹੀਂ ਕਰਦਾ, ਅਗਲਾ ਤੁਹਾਨੂੰ ਪਿਆਰ ਨਹੀਂ ਕਰਦਾ, ਤਾਂ ਤੁਸੀਂ ਆਪਦਾ ਪਿਆਰ ਉਹਦੇ ਉੱਪਰ ਥੋਪ ਨਹੀਂ ਸਕਦੇ।
ਜਾਂ ਤਾਂ ਤੁਸੀਂ ਆਪਣੇ ਮਨ ਨੂੰ ਸਮਝਾ ਕੇ ਪਾਸੇ ਹੋ ਜਾਓ, ਜੇਕਰ ਤੁਹਾਡੇ ਮਨ ਵਿੱਚੋਂ ਉਹ ਵਿਅਕਤੀ ਨਿਕਲ ਨਹੀਂ ਰਿਹਾ ਤਾਂ ਉਹਦੀ ਵੈਸੇ ਤੁਹਾਡੇ ਮਨ 'ਚ ਉਹਦੀ ਕਦਰ ਹੋਣੀ ਚਾਹੀਦੀ ਆ। ਤੁਹਾਡੇ ਮਨ 'ਚ ਇਹ ਹੋਣਾ ਚਾਹੀਦਾ ਕਿ ਜਿਹੜੇ ਵਿਅਕਤੀ ਨੂੰ ਮੈਂ ਪਿਆਰ ਕਰਦਾ, ਜੇਕਰ ਉਹ ਮੈਨੂੰ ਨਹੀਂ ਵੀ ਪਿਆਰ ਕਰਦਾ, ਉਹ ਜਿੱਥੇ ਵੀ ਰਹਿਣਾ ਚਾਹੁੰਦਾ ਉਹ ਖੁਸ਼ ਰਵੇ। ਉਸ ਵਿਅਕਤੀ ਦੀ ਖੁਸ਼ੀ ਹੀ ਤੁਹਾਡੇ ਵਾਸਤੇ ਸਭ ਤੋਂ ਅਹਿਮ ਹੋਣੀ ਚਾਹੀਦੀ ਆ, ਨਾ ਕਿ ਤੁਸੀਂ ਜ਼ਬਰਦਸਤੀ ਉਹਦੇ ਉੱਪਰ ਆਪਣਾ ਪਿਆਰ ਥੋਪੋ। ਪਰ ਇੱਥੇ ਲੋਕ ਸ਼ਾਇਦ ਪਿਆਰ ਦੇ ਨਾਂ ਤੇ ਜ਼ਬਰਦਸਤੀ ਕਰਦੇ ਆ, ਜ਼ਬਰਦਸਤੀ ਅਗਲੇ ਨੂੰ ਪਾਉਣਾ ਚਾਹੁੰਦੇ ਆ, ਜਿਹਦੇ ਕਰਕੇ ਫਿਰ ਅਜਿਹੀਆਂ ਘਟਨਾਵਾਂ ਵਾਪਰਦੀਆਂ। ਕਿੰਨੀਆਂ ਘਟਨਾਵਾਂ ਹੁਣ ਤੱਕ ਅਜਿਹੀਆਂ ਵਾਪਰ ਚੁੱਕੀਆਂ ਨੇ ਇੱਕ ਤਰਫੇ ਪਿਆਰ ਦੇ ਵਿੱਚ। ਕਦੇ ਸਾਹਮਣੇ ਆਉਂਦਾ ਕਿ ਇੱਕ ਮੁੰਡੇ ਨੇ ਇੱਕ ਨਰਸ ਨੂੰ ਕਤਲ ਕਰ ਦਿੱਤਾ ਕਿਉਂਕਿ ਉਹ ਇੱਕ ਤਰਫਾ ਪਿਆਰ ਕਰਦਾ ਸੀ, ਨਰਸ ਨੇ ਇਨਕਾਰ ਕਰ ਦਿੱਤਾ ਤੇ ਉਹਨੇ ਹਸਪੀਟਲ ਦੇ ਅੰਦਰ ਜਾ ਕੇ ਉਹਦਾ ਕਤਲ ਕਰ ਦਿੱਤਾ। ਕਿਤੇ ਸਾਹਮਣੇ ਆਉਂਦਾ ਕਿ ਇੱਕ ਪ੍ਰੇਮੀ ਨੇ ਕੁੜੀ ਦੇ ਘਰ ਦੇ ਸਾਹਮਣੇ ਖੜ੍ਹ ਕੇ ਖੁਦ ਨੂੰ ਅੱਗ ਲਗਾ ਲਈ ਕਿਉਂਕਿ ਕੁੜੀ ਉਸ ਨੂੰ ਪਿਆਰ ਨਹੀਂ ਸੀ ਕਰਦੀ, ਮੁੰਡਾ ਉਹਨੂੰ ਇਸ਼ਕ ਕਰਦਾ ਸੀ। ਅਜਿਹੇ ਪਤਾ ਨਹੀਂ ਕਿੰਨੇ ਕਿੱਸੇ ਹਰ ਰੋਜ਼ ਸਾਹਮਣੇ ਆਉਂਦੇ ਆ। ਪਰ ਜਿਹੜੀ ਨੌਜਵਾਨ ਪੀੜ੍ਹੀ ਆ, ਇਹਨਾਂ ਨੂੰ ਵੀ ਸਮਝਣਾ ਚਾਹੀਦਾ। ਜਿਵੇਂ ਉਹ ਬੱਚੀ, ਪਹਿਲੀ ਗੱਲ ਤਾਂ ਉਹ ਬੱਚੀ ਵੈਸੇ ਹੀ ਨਾਬਾਲਗ, ਤੇ ਇਹ ਜਿਹੜਾ ਮੁੰਡਾ 25 ਸਾਲਾਂ ਦਾ, ਮੁੰਡੇ ਨੂੰ ਵੈਸੇ ਹੀ ਉਹਦੇ ਨਾਲ ਕੁੜੀ ਨਾਲੋਂ ਮੈਚੁਰ ਸੀ, ਸਮਝਦਾਰ ਸੀ, ਇਸ ਚੀਜ਼ ਨੂੰ ਸਮਝਣਾ ਚਾਹੀਦਾ। ਤੇ ਦੂਸਰੀ ਗੱਲ ਕਿ ਜੇਕਰ ਤੁਸੀਂ ਕਿਸੇ ਨੂੰ ਮੁਹੱਬਤ ਕਰਦੇ ਹੋ ਤਾਂ ਪਲੀਜ਼ ਦੋਸਤੋ ਇਹ ਗੱਲ ਸਮਝੋ ਕਿ ਮੁਹੱਬਤ ਸਿਰਫ ਪਾਉਣ ਦਾ ਨਾਂ ਨਹੀਂ, ਪਿਆਰ ਸਿਰਫ ਪਾਉਣ ਦਾ ਨਾਂ ਨਹੀਂ ਹੈਗਾ। ਪਿਆਰ ਜੇਕਰ ਤੁਸੀਂ ਕਿਸੇ ਨੂੰ ਕਰਨ ਦਾ ਦਾਅਵਾ ਕਰਦੇ ਹੋ ਤਾਂ ਉਹ ਕੁਰਬਾਨੀ ਮੰਗਦਾ। ਵੈਸੇ ਇਹ ਗੱਲ ਹਕੀਕਤ ਆ, ਇਹ ਕੌੜਾ ਸੱਚ ਆ ਕਿ ਪਿਆਰ ਪੂਰ ਤਾਂ ਸਾਡੇ ਲੋਕ ਬਹੁਤ ਘੱਟ ਹੀ ਕਰਦੇ ਆ। ਪਿਆਰ ਤਾਂ ਕੋਈ ਰੇਅਰ ਪਰਸਨ ਹੀ ਕਿਸੇ ਨੂੰ ਕਰ ਸਕਦਾ, ਅਦਰਵਾਈਜ਼ ਤਾਂ ਫਿਜ਼ੀਕਲ ਅਟਰੈਕਸ਼ਨ ਹੁੰਦੀ ਆ, ਸਰੀਰਕ ਖਿੱਚਾਂ ਹੁੰਦੀਆਂ, ਜਿਹਦੇ ਕਰਕੇ ਲੋਕਾਂ ਨੂੰ ਲੱਗਦਾ ਹੈ ਕਿ ਅਸੀਂ ਪਿਆਰ ਕਰਦੇ ਹਾਂ। ਪਰ ਪਿਆਰ ਕਰਨਾ ਸ਼ਾਇਦ ਬਹੁਤ ਔਖਾ ਹੀ ਹੈ, ਕਿਉਂਕਿ ਪਿਆਰ ਵਿੱਚ ਕੋਈ ਇਨਸਾਨ ਕਿਸੇ ਦੀ ਜਾਨ ਨਹੀਂ ਲੈ ਸਕਦਾ। ਇੰਨਾ ਕਰੂਰ ਇਨਸਾਨ ਹੋ ਹੀ ਨਹੀਂ ਸਕਦਾ ਕਿ ਉਹ ਕਿਸੇ ਨੂੰ ਮੌਤ ਦੇ ਘਾਟ ਉਤਾਰ ਦੇਵੇ, ਕਿਸੇ ਦੀ ਜ਼ਿੰਦਗੀ, ਕਿਸੇ ਦੀ ਜਾਨ ਖਤਮ ਕਰ ਦੇਵੇ। ਪਿਆਰ ਵਾਲੇ ਜਿਹੜੇ ਮਨ ਹੁੰਦੇ ਆ, ਲੋਕ ਹੁੰਦੇ ਆ, ਉਹਨਾਂ ਦੀ ਮਾਨਸਿਕਤਾ ਬਹੁਤ, ਉਹ ਮਾਨਸਿਕ ਤੌਰ ਤੇ ਬਹੁਤ ਸੈਂਸਿਟਿਵ ਹੁੰਦੇ ਆ, ਬਹੁਤ ਜਜ਼ਬਾਤੀ ਹੁੰਦੇ ਆ, ਕਿਸੇ ਨੂੰ ਦੁੱਖ ਨਹੀਂ ਪਹੁੰਚਾ ਸਕਦੇ। ਇਸ ਕਰਕੇ ਪਿਆਰ ਕਰਨਾ ਹਰ ਕਿਸੇ ਦੀ ਵੱਸ ਦੀ ਗੱਲ ਨਹੀਂ ਜਾਂ ਹਰ ਕਿਸੇ ਨੂੰ ਨਹੀਂ ਆਉਂਦਾ, ਹਰ ਕੋਈ ਇਨਸਾਨ ਪਿਆਰ ਨਹੀਂ ਕਰ ਸਕਦਾ। ਹਾਂ, ਲੱਗਦਾ ਜ਼ਰੂਰ ਹੁੰਦਾ ਅਟਰੈਕਸ਼ਨਾਂ ਕਰਕੇ ਕਿ ਅਸੀਂ ਪਿਆਰ ਕਰਦੇ ਹਾਂ, ਉਸ ਇਨਸਾਨ ਬਿਨਾਂ ਰਹਿ ਨਹੀਂ ਸਕਦੇ, ਪਰ ਅਸੀਂ ਦੂਸਰੇ ਇਨਸਾਨ ਤੇ ਗਲਬਾ ਪਾਉਣਾ ਚਾਹੁੰਦੇ ਹਾਂ, ਉਹਨੂੰ ਆਪਣਾ ਗੁਲਾਮ ਬਣਾਉਣਾ ਚਾਹੁੰਦੇ ਹਾਂ, ਆਪਦੇ ਅਧੀਨ ਰੱਖਣਾ ਚਾਹੁੰਦੇ ਹਾਂ, ਜੋ ਪਿਆਰ ਦੇ ਮਾਪਦੰਡਾਂ ਵਿੱਚ ਨਹੀਂ ਆਉਂਦਾ। ਤਾਂ ਬੇਹੱਦ ਦੁਖਦਾਇਕ ਘਟਨਾ ਹੈ ਕਿ ਕਾਰਤਿਕ ਨੇ ਇੱਕ ਤਰਫਾ ਪਿਆਰ ਕਹਿ ਲਓ, ਜਿੱਦ ਕਹਿ ਲਓ, ਉਹਦੇ ਵਿੱਚ ਆਪਣੀ ਜਿਹੜੀ ਜ਼ਿੰਦਗੀ ਆ ਤਬਾਹ ਕਰ ਲਈ, ਖਤਮ ਕਰ ਲਈ।